ਵਾਹਿਗੁਰੂ ਸਾਹਿਬ ਜੀ। ਡੰਡਉਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸਤਨਾਮ ਵਾਹਿਗੁਰੂ ਸਾਹਿਬ ਜੀ। ਤਨ ਧਨ ਸੰਪੈ ਸੁਖ ਦਿਓ, ਅਰ ਜਿਹ ਨੀਕੇ ਤਾਮ। ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨਾ ਰਾਮ। ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨਾ ਰਾਮ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਦੇ ਅੰਦਰ ਜੁੜ ਬੈਠੇ ਗੁਰੂ ਪਿਆਰੇ ਸਤ ਸੰਗੀ ਜਨੋ, ਫਤਿਹ ਦੀ ਸਾਂਝ ਕਰੋ। ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ, ਸਤਿਗੁਰਾਂ ਦੇ ਉਚਾਰਨ ਕੀਤੇ ਹੋਏ ਸ਼ਲੋਕਾਂ ਦੀ ਵਿਚਾਰ ਆਪਾਂ ਸੰਖੇਪ ਰੂਪ ਵਿੱਚ ਕੁਝ ਦਿਨਾਂ ਤੋਂ ਕਰ ਰਹੇ ਹਾਂ। ਅੱਜ ਆਪ ਜੀਆਂ ਨੇ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਦਾ ਸ਼ਲੋਕ ਨੰਬਰ ਅੱਠ, ਅੱਠਵਾਂ ਸ਼ਲੋਕ ਦਾ ਪਾਠ ਸਰਵਨ ਕੀਤਾ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਇਸ ਸੰਸਾਰ ਦੇ ਅੰਦਰ ਔਰ ਦੁਨੀਆ ਦੇ ਪਦਾਰਥਾਂ ਵਿੱਚ ਖਚਤ ਹੋਏ ਮਨੁੱਖ ਨੂੰ ਸਮਝਾਉਂਦੇ ਨੇ, ਭਾਈ ਜਿਸ ਪਰਮਾਤਮਾ ਨੇ ਤੈਨੂੰ ਇੰਨਾ ਕੁਝ ਦਿੱਤਾ ਹੈ, ਤੂੰ ਉਸ ਪਰਮਾਤਮਾ ਦੇ ਨਾਮ ਨੂੰ ਕਿਉਂ ਨਹੀਂ ਚੇਤੇ ਕਰਦਾ, ਕਿਉਂ ਨਹੀਂ ਸਿਮਰਦਾ ਪਰਮਾਤਮਾ ਦਾ ਨਾਮ? ਪਰਮਾਤਮਾ ਨੇ ਤੈਨੂੰ ਬਹੁਤ ਕੁਝ ਦਿੱਤਾ ਹੈ। ਆਪਾਂ ਸੁਖਮਨੀ ਸਾਹਿਬ ਵਿੱਚ ਪੜ੍ਹਦੇ ਹਾਂ, ਸੋ ਕਿਉ ਵਿਸਰੈ ਜਿਨ ਸਭ ਕਿਛ ਦੀਆ ਸੋ ਕਿਉ ਬਿਸਰੈ ਜੇ ਜੀਵਨ ਜੀਆ। ਪਰਮਾਤਮਾ ਨੇ ਜਿਨੇ ਸਭ ਕੁਝ ਦਿੱਤਾ ਹੈ, ਜਿਨੇ ਤੈਨੂੰ ਇਹ ਜ਼ਿੰਦਗੀ ਜੀਵਨ ਦਿੱਤਾ, ਉਸ ਪਰਮਾਤਮਾ ਨੂੰ ਚੇਤੇ ਕਿਉਂ ਨਹੀਂ ਕਰਦਾ, ਕਿਉਂ ਭੁਲਾਈ ਬੈਠਾ? ਅੱਜ ਦੇ ਪਾਵਨ ਸ਼ਲੋਕ ਦੇ ਅੰਦਰ ਸਤਿਗੁਰੂ ਜੀ ਕਹਿਣ ਲੱਗੇ, ਤਨ ਧਨ ਸੰਪੈ ਸੁਖ ਦਿਓ। ਪਰਮਾਤਮਾ ਨੇ ਤੈਨੂੰ ਸੁੰਦਰ ਤੇ ਅਰੋਗ ਤਨ ਸਰੀਰ ਦਿੱਤਾ, ਉਸ ਪਰਮਾਤਮਾ ਦਾ ਸ਼ੁਕਰ ਕਰ। ਜਿਹ ਪ੍ਰਸਾਦ ਅਰੋਗ ਕੰਚਨ ਦੇਹੀ, ਲਿਵ ਲਾਵਹੁ ਤਿਸ ਰਾਮ ਸਨੇਹੀ। ਜਿਸ ਪਰਮਾਤਮਾ ਦੀ ਕਿਰਪਾ ਦੇ ਨਾਲ ਅਰੋਗ ਤੰਦਰੁਸਤ ਸਰੀਰ ਮਿਲਿਆ ਹੈ ਨਾ, ਤੇ ਉਸ ਪਰਮਾਤਮਾ ਦੇ ਨਾਮ ਨੂੰ ਸਿਮਰਿਆ ਕਰ, ਚੇਤੇ ਕਰਿਆ ਕਰ। ਮਹਾਰਾਜ ਗੁਰਮੁਖੋ ਸਾਨੂੰ ਵਾਰ-ਵਾਰ ਸੁਚੇਤ ਕਰਦੇ ਨੇ, ਜੇ ਰੱਬ ਤਾਂ ਵੀ ਚੇਤੇ ਨਾ ਨਾ ਆਏ ਤੇ ਕਦੇ ਪਿੰਗਲਵਾੜੇ ਦਾ ਗੇੜਾ ਮਾਰ ਆਇਓ ਜਾਂ ਹਸਪਤਾਲਾਂ ਵਿੱਚ ਦੇਖਿਓ, ਜਿਹੜੇ ਲੋਕ ਰੋਗਾਂ ਦੇ ਨਾਲ ਗਰਸੇ ਨੇ, ਬਿਮਾਰੀਆਂ ਦੇ ਨਾਲ ਵਿਲਕਦੇ ਪਏ ਨੇ, ਇੰਨਾ ਇਲਾਜ ਕਰਾਉਣ ਦੇ ਬਾਵਜੂਦ ਵੀ ਤੰਦਰੁਸਤ ਨਹੀਂ ਹੋਏ। ਮਹਾਰਾਜ ਕਹਿਣ ਲੱਗੇ, ਉਹਨਾਂ ਨੂੰ ਵੇਖ ਕੇ ਤੇ ਆਪਣੇ ਸਰੀਰ ਵੱਲ ਵੇਖ ਕੇ ਰੱਬ ਦਾ ਸ਼ੁਕਰ ਕਰਿਆ ਕਰ, ਰੱਬਾ ਤੂੰ ਮੈਨੂੰ ਸਰੀਰ ਤੰਦਰੁਸਤ ਦਿੱਤਾ ਹੈ, ਤਨ ਧਨ। ਫਿਰ ਜਿਸ ਪਰਮਾਤਮਾ ਨੇ ਤੈਨੂੰ ਧਨ ਦਿੱਤਾ ਹੈ, ਇਹ ਧਨ ਦੇ ਉੱਪਰ ਕਦੇ ਹੰਕਾਰ ਨਾ ਕਰੀ ਵੀ ਮੈਂ ਮਿਹਨਤ ਕੀਤੀ ਤੇ ਤਾਂ ਧਨ ਕਮਾਇਆ ਹੈ। ਇਹ ਧਨ ਵੀ ਪਰਮਾਤਮਾ ਦੀ ਕਿਰਪਾ ਨਾਲ ਪ੍ਰਾਪਤ ਹੋਇਆ ਹੈ, ਇਹ ਉਹਦੀ ਬਖਸ਼ਿਸ਼ ਹੈ। ਸਤਿਗੁਰੂ ਕਹਿਣ ਲੱਗੇ, ਫਿਰ ਉਸ ਪਰਮਾਤਮਾ ਦੇ ਸ਼ੁਕਰ ਵਿੱਚ ਜੁੜ, ਨਹੀਂ ਤੇ ਉਹ ਵੀ ਲੋਕ ਨੇ ਜਿਹੜੇ ਸਵੇਰੇ ਉੱਠਦੇ ਨੇ ਤੇ ਸਖਤ ਮਿਹਨਤ ਕਰਦੇ ਨੇ ਰਾਤ ਸੌਣ ਤੱਕ, ਫਿਰ ਵੀ ਉਹਨਾਂ ਦੇ ਪੱਲੇ ਰੋਟੀ ਤੋਂ ਬਿਨਾਂ ਕੁਝ ਨਹੀਂ ਪੈਂਦਾ, ਸਿਰਫ ਰੋਟੀ ਹੀ ਪੱਕਦੀ ਹੁੰਦੀ ਹੈ। ਇਸ ਲਈ ਮਹਾਰਾਜ ਕਹਿਣ ਲੱਗੇ, ਉਸ ਪਰਮਾਤਮਾ ਦਾ ਸ਼ੁਕਰ ਕਰ ਸੰਪੈ। ਫਿਰ ਪਰਮਾਤਮਾ ਨੇ ਐਸ਼ਵਰਜ ਸੁੱਖ ਦੀਆਂ ਸਹੂਲਤਾਂ ਦਿੱਤੀਆਂ, ਉਸ ਪਰਮਾਤਮਾ ਦਾ ਸ਼ੁਕਰ ਕਰ ਜਿਨੇ ਤੈਨੂੰ ਸੁੱਖ ਵੀ ਦਿੱਤੇ ਨੇ। ਨਹੀਂ ਤੇ ਗੁਰਮੁਖੋ ਜੋ ਜੋ ਦੀਸੈ ਸੋ ਸੋ ਰੋਗੀ, ਜਿਹਨੂੰ ਵੀ ਦੇਖਦੇ ਹਾਂ ਰੋਗ ਦੇ ਨਾਲ ਗਰਸਿਆ ਹੋਇਆ ਹੈ, ਦੁੱਖਾਂ ਦੇ ਨਾਲ ਭਰਿਆ ਹੋਇਆ। ਕਿਸ ਪੈ ਖੋਲੂੰ ਗੁੰਠੜੀ ਦੁਖੀ ਭਰ ਆਇਆ। ਸਭ ਦੁਨੀਆ ਦੁੱਖਾਂ ਵਿੱਚ ਗਰਸੀ ਏ। ਜੇ ਰੱਬ ਨੇ ਤੈਨੂੰ ਸੁੱਖ ਦਿੱਤਾ ਹੈ ਤੇ ਉਸ ਪਰਮਾਤਮਾ ਦੇ ਸਿਮਰਨ ਨਾਲ ਜੁੜ। ਅਰ ਜਿਹੇ ਨੀਕੇ ਧਾਮ, ਤੇ ਜਿਸ ਪਰਮਾਤਮਾ ਨੇ ਸੁੰਦਰ ਘਰ ਦਿੱਤਾ ਹੈ, ਸੁੰਦਰ ਕੋਠੀ ਸੁੰਦਰ ਮਕਾਨ ਵਿੱਚ ਰਹਿਣਾ, ਉਸ ਪਰਮਾਤਮਾ ਦੇ ਨਾਮ ਨੂੰ ਚੇਤੇ ਕਰਿਆ ਕਰ, ਉਹਦੇ ਸ਼ੁਕਰ ਵਿੱਚ ਜੁੜਿਆ ਕਰ। ਨਹੀਂ ਤੇ ਉਹ ਵੀ ਲੋਕ ਨੇ ਜਿਹੜੇ ਰਾਤ ਕਦੇ ਫੁੱਟਪਾਥ ਤੇ ਸੌਂ ਕੇ ਲੰਘਾਉਂਦੇ ਨੇ ਤੇ ਕਦੇ ਕਿਸੇ ਦੁਕਾਨਦਾਰ ਨੂੰ ਉਡੀਕਦੇ ਨੇ, ਕਦੋਂ ਇਹ ਦੁਕਾਨ ਨੂੰ ਵਧਾਏ, ਇਹਦਾ ਸ਼ਟਰ ਬੰਦ ਕਰੇ, ਘਰ ਨੂੰ ਜਾਏ ਤੇ ਮੈਂ ਇਹਦੇ ਸਾਹਮਣੇ ਰਾਤ ਸੌਂ ਕੇ ਆਪਣਾ ਗੁਜ਼ਾਰਾ ਕਰਾਂ, ਰਾਤ ਕੱਢਾਂ।
ਮਹਾਰਾਜ ਕਹਿਣ ਲੱਗੇ, ਜਿਹਦੇ ਕੋਲ ਵਿਛਾਉਣ ਨੂੰ ਵੀ ਥੱਲੇ ਵਿਛਾਣਾ ਕੋਈ ਨਹੀਂ, ਤੂੰ ਪਰਮਾਤਮਾ ਦਾ ਸ਼ੁਕਰ ਕਰ, ਉਹਨੇ ਤੈਨੂੰ ਨੀਕੇ ਚੰਗੇ ਸੁੰਦਰ ਘਰ ਦਿੱਤੇ ਨੇ। ਜਿਹ ਪ੍ਰਸਾਦ ਬਸੇ ਸੁਖ ਮੰਦਰ, ਤਿਸਹਿ ਧਿਆਏ ਸਦਾ ਮਨ ਅੰਦਰ। ਵੈਸੇ ਗੱਲ ਨਾ ਅਮੀਰੀ ਦੀ ਹੈ ਤੇ ਨਾ ਗਰੀਬੀ ਦੀ ਹੈ। ਜੇ ਗਰੀਬ ਬੰਦੇ ਨੂੰ ਆਖੀਏ ਨਾਮ ਸਿਮਰਿਆ ਕਰ, ਤੇ ਉਹਦੇ ਕੋਲ ਇੱਕ ਬਹਾਨਾ ਹੈ, ਦੇਖੋ ਜੀ ਮੈਨੂੰ ਤੇ ਰੋਟੀ ਦੇ ਲਾਲੇ ਪਏ, ਮੈਂ ਤੇ ਰੋਟੀ ਦੀ ਚਿੰਤਾ ਵਿੱਚ ਹਾਂ, ਮੈਂ ਰੋਟੀ ਕਮਾਵਾਂ ਕਿ ਨਾਮ ਸਿਮਰਾਂ। ਕਿਤੇ ਨਾ ਕਿਤੇ ਆਪਾਂ ਮੰਨ ਸਕਦੇ ਹਾਂ ਵੀ ਉਹ ਰੋਟੀ ਕਮਾਏ ਜਾਂ ਰਾਮ ਸਿਮਰੇ, ਪਰ ਜਿਹਦੇ ਕੋਲ ਸਭ ਕੁਝ ਹੈ, ਤਨ ਵੀ ਸੁੰਦਰ ਹੈ, ਤੰਦਰੁਸਤ ਹੈ, ਧਨ ਵੀ ਹੈ, ਸੁੱਖ ਦੇ ਸਾਧਨ ਵੀ ਨੇ, ਸੁੱਖ ਵੀ ਕੋਲ ਨੇ, ਸੁੰਦਰ ਘਰ ਵੀ ਹੈ, ਤੇ ਉਹ ਕੀ ਆਖੇਗਾ ਵੀ ਮੇਰੇ ਕੋਲ ਸਭ ਕੁਝ ਤਾਂ ਪਰਮਾਤਮਾ ਨੂੰ ਚੇਤੇ ਨਹੀਂ ਕਰਦਾ। ਗੱਲ ਅਮੀਰੀ ਤੇ ਗਰੀਬੀ ਦੀ ਨਹੀਂ। ਗਰੀਬ ਬੰਦਾ ਗੁਰਮੁਖੋ ਆਪਣੀ ਰੋਟੀ ਦੀ ਚਿੰਤਾ ਵਿੱਚ, ਧਨ ਕਮਾਉਣ ਦੀ ਚਿੰਤਾ ਵਿੱਚ ਉਹ ਪਰਮਾਤਮਾ ਨੂੰ ਭੁੱਲਿਆ ਹੋਇਆ ਹੈ, ਉਹਨੂੰ ਪਰਮਾਤਮਾ ਚੇਤੇ ਨਹੀਂ, ਚਿੰਤਾ ਵਿੱਚ ਤੁਰਿਆ ਫਿਰਦਾ ਹੈ। ਤੇ ਅਮੀਰ ਬੰਦਾ ਉਹ ਇਸ ਚਿੰਤਾ ਵਿੱਚ ਵੀ ਧਨ ਬਹੁਤ ਹੈ, ਇਸ ਧਨ ਨੂੰ ਸਾਂਭਣਾ ਕਿਵੇਂ, ਕਿਤੇ ਇਹ ਧਨ ਨੂੰ ਚੋਰ ਚੋਰ ਚੋਰੀ ਨਾ ਕਰ ਲੈਣ, ਕਿਤੇ ਇਹ ਧਨ ਕੋਈ ਮੇਰੇ ਤੋਂ ਖੋਹ ਕੇ ਨਾ ਲੈ ਜਾਏ, ਜਿਸ ਬੈਂਕ ਵਿੱਚ ਪਿਆ ਹੈ ਉਹ ਬੈਂਕ ਭਗੌੜਾ ਨਾ ਹੋ ਜਾਏ, ਉਹ ਇਸ ਚਿੰਤਾ ਵਿੱਚ ਹੈ। ਮਹਾਰਾਜ ਕਹਿਣ ਲੱਗੇ, ਜਿਹੜਾ ਦੁੱਖ ਤੇ ਭੁੱਖ ਤੋਂ ਉੱਪਰ ਦੀ ਅਵਸਥਾ ਵਿੱਚ ਰਹਿ ਕੇ ਪਰਮਾਤਮਾ ਨਾਲ ਜੁੜਿਆ, ਅਸਲ ਵਿੱਚ ਮੁਕਤ ਜੀਵਨ ਤੇ ਉਹਦਾ ਹੈ। ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ, ਜਿਸ ਗ੍ਰਹਿ ਗ੍ਰਹਿ ਥੋਰੀ ਸੋ ਫਿਰੈ ਪਰਮੰਤਾ, ਦੁਹੂ ਵਿਵਸਥਾ ਤੇ ਜੋ ਮੁਕਤਾ ਸੋਈ ਸੁਹੇਲਾ ਭਾਲੀਐ। ਇਹ ਤੇ ਗੁਰਮੁਖੋ ਇੱਕ ਬਹਾਨੇ ਨੇ ਸਾਡੇ। ਕਹਿੰਦੇ ਨੇ ਇੱਕ ਨਗਰ ਵਿੱਚ ਨਾ ਕੋਈ ਧਰਮ ਅਸਥਾਨ ਬਣ ਰਿਹਾ ਸੀ, ਸਾਰੇ ਨਗਰ ਦੇ ਲੋਕ ਉੱਥੇ ਸੇਵਾ ਕਰ ਰਹੇ ਨੇ, ਤੇ ਇੱਕ ਆਦਮੀ ਆਇਆ, ਉਹ ਆ ਕੇ ਦਰਖਤ ਦੇ ਹੇਠਾਂ ਬਹਿ ਗਿਆ, ਤੇ ਜਿਹੜੇ ਸੇਵਾ ਕਰਨ ਵਾਲੇ ਉਹਨਾਂ ਵਿੱਚੋਂ ਦੋ ਚਾਰਾਂ ਨੇ ਆਖਿਆ, ਭਾਈ ਤੂੰ ਵੀ ਸੇਵਾ ਕਰ ਲਾ, ਸੇਵਾ ਦਾ ਪ੍ਰਵਾਹ ਚੱਲ ਰਿਹਾ ਹੈ ਤੇ ਸੇਵਾ ਕਰ ਲਾ, ਆਪਣੇ ਹੱਥ ਪੈਰ ਸਫਲੇ ਕਰ ਲਾ। ਉਹ ਕਹਿਣ ਲੱਗਾ, ਜੀ ਤੁਹਾਨੂੰ ਸੇਵਾ ਦੀ ਪਈ, ਮੈਂ ਤੇ ਸਵੇਰ ਦੀ ਰੋਟੀ ਨਹੀਂ ਖਾਧੀ, ਭੁੱਖੇ ਪੇਟ ਕਿਤੇ ਸੇਵਾ ਹੁੰਦੀ। ਚਲੋ ਉਹਨਾਂ ਵਿੱਚੋਂ ਦੋ ਆਦਮੀ ਗਏ, ਉਹਨਾਂ ਨੇ ਭੋਜਨ ਥਾਲ ਵਿੱਚ ਪਾਇਆ ਤੇ ਲਿਆ ਕੇ ਦੇ ਦਿੱਤਾ, ਲੈ ਭਾਈ ਭੋਜਨ ਛਕ। ਉਹਨੇ ਪੇਟ ਭਰ ਕੇ ਰੱਜ ਕੇ ਭੋਜਨ ਛਕਿਆ। ਭੋਜਨ ਛਕ ਛਕਣ ਤੋਂ ਬਾਅਦ ਉਹ ਦਰਖਤ ਦੇ ਹੇਠਾਂ ਲੰਮਾ ਪੈ ਗਿਆ, ਲੇਟ ਗਿਆ। ਸੇਵਾਦਾਰਾਂ ਫਿਰ ਆਖਿਆ ਵੀ ਪਹਿਲੋਂ ਤਾਂ ਤੇਰਾ ਬਹਾਨਾ ਸੀ ਵੀ ਭੁੱਖਾ, ਹੁਣ ਤੇ ਤੂੰ ਭੋਜਨ ਛਕ ਲਿਆ, ਹੁਣ ਤੇ ਸੇਵਾ ਕਰ ਲਾ। ਕਹਿਣ ਲੱਗਾ, ਦੇਖੋ ਜੀ ਭਰੇ ਪੇਟ ਦੇ ਨਾਲ ਕਿਤੇ ਸੇਵਾ ਹੁੰਦੀ? ਭਾਵ ਨਾ ਬੰਦਾ ਰੱਜਿਆ ਸੇਵਾ ਕਰਨ ਨੂੰ ਤਿਆਰ ਏ, ਸਿਮਰਨ ਕਰਨ ਨੂੰ ਤਿਆਰ ਏ, ਤੇ ਨਾ ਭੁੱਖਾ ਸੇਵਾ ਤੇ ਸਿਮਰਨ ਕਰਨ ਨੂੰ ਤਿਆਰ ਹੈ।
ਇਹ ਤੇ ਬਹਾਨੇ ਨੇ, ਪਰਮਾਤਮਾ ਨਾਲੋਂ ਦਿਨ ਬ ਦਿਨ ਬੰਦਾ ਦੂਰ ਹੁੰਦਾ ਜਾ ਰਿਹਾ ਹੈ। ਗੁਰੂ ਤੇਗ ਬਹਾਦਰ ਜੀ ਕਹਿਣ ਲੱਗੇ, ਤਨ ਧਨ ਸੰਪੈ ਸੁਖ ਦਿਓ ਅਰ ਜਿਹ ਨੀਕੇ ਧਾਮ। ਸੁੰਦਰ ਤਨ ਦਿੱਤਾ, ਧਨ ਦਿੱਤਾ, ਸੁੱਖ ਦੇ ਸਾਧਨ ਦਿੱਤੇ, ਸੁੱਖ ਦਿੱਤਾ ਤੇ ਸੁੰਦਰ ਘਰ ਦਿੱਤਾ, ਕੋਠੀ ਦਿੱਤੀ। ਕਹੋ ਨਾਨਕ ਸੁਨ ਰੇ ਮਨਾ ਸਿਮਰਤ ਕਾਹੇ ਨਾ ਰਾਮ। ਹੇ ਝੱਲਿਆ ਮਨਾ ਸੁਣ, ਉਸ ਰਮੇ ਹੋਏ ਪਰਮਾਤਮਾ ਦੇ ਨਾਮ ਨੂੰ ਕਿਉਂ ਨਹੀਂ ਸਿਮਰਦਾ? ਰਾਮ ਰਮੰਤਾ ਜਾਣੀਏ ਇੱਕ ਮਾਈ ਭੋਗ ਕਰੇ। ਜਿਹੜਾ ਰਮਿਆ ਹੋਇਆ ਰਾਮ, ਉਹ ਵਾਹਿਗੁਰੂ ਪਰਮਾਤਮਾ ਦੇ ਨਾਮ ਵਿੱਚ ਜੁੜ, ਉਹਨੂੰ ਚੇਤੇ ਕਰ, ਤੇਰਾ ਜੀਵਨ ਸਫਲਾ ਹੋ ਜਾਏ। ਸਤਿਗੁਰੂ ਕਿਰਪਾ ਕਰਨ। ਸਮੇਂ ਦੀ ਸਮਾਪਤੀ ਆਪਾਂ ਸੰਖੇਪ ਰੂਪ ਵਿੱਚ ਹੀ ਵਿਚਾਰ ਕਰਨੀ ਹੈ, ਸੋ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ ਦੇਣੀ। ਆਪ ਸੰਗਤਾਂ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰਦੇ ਹੋ ਮਹਾਰਾਜ। ਸਭਨਾਂ ਦਾ ਭਲਾ ਕਰਨ, ਚੜ੍ਹਦੀ ਕਲਾ ਬਖਸ਼ਣ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।